ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਕੱਲ੍ਹ ਸਾਡੀ ਜਿਹੜੀ ਸੀ ਆਈ ਏ ਵਨ ਦੀ ਟੀਮ ਹੈਗੀ ਹੈ, ਜਿਹਦੇ 'ਚ ਥਾਣੇ ਥਾਣੇਦਾਰ ਆਪਣੇ ਪਰਮਜੀਤ ਸਿੰਘ ਹੈਗੇ ਨੇ, ਇਹਨਾਂ ਦੀ ਨਾਲ ਇਹਨਾਂ ਦੀ ਟੀਮ ਸੀ ਤੇ ਆਪਣੇ ਜਿਹੜਾ ਦੋ ਤਿੰਨ ਦੀ ਦਰਮਿਆਨੀ ਰਾਤ ਨੂੰ ਆਪਣੇ ਜਿਹੜਾ ਮੁਕਤਸਰ ਰੋਡ ਤੇ ਹਾਈਟੈਕ ਨਾਕਾ ਸੀ, ਉੱਥੇ ਉੱਥੇ ਇਹਨਾਂ ਦਾ ਹੈਗੀ ਸੀ ਡਿਊਟੀ, ਨਾਕਾ ਲਾਇਆ ਸੀ ਤੇ ਇਹਨਾਂ ਨੂੰ ਇੱਕ ਮੁਕਤਸਰ ਵੱਲੋਂ ਜਿਹੜੀ ਕੀ ਆਉਂਦੀ ਹੈ ਕਾਰ ਦਿਖਾਈ ਦਿੱਤੀ ਹੈ ਤੇ ਇਹਨੇ ਕਾਰ ਜਦੋਂ ਹੜਬੜਾਈ 'ਚ ਹੱਥ ਦਿੱਤਾ, ਰੋਕ ਕੇ ਵਾਪਸ ਕਰਨ ਦੀ ਕੋਸ਼ਿਸ਼ ਕੀਤੀ ਆ। ਉਹਨੂੰ ਜਦੋਂ ਇਹ ਕਾਬੂ ਕੀਤਾ, ਸਵਿਫਟ ਕਾਰ ਹੈਗੀ ਸੀ ਪੀ ਬੀ ਜ਼ੀਰੋ ਤਿੰਨ ਬੀ ਐਨ ਪੱਚੀ ਉਨਾਨਵੇਂ ਨੰਬਰ, ਤੇ ਕਾਬੂ ਕਰਕੇ ਜਦੋਂ ਚੈੱਕ ਕੀਤਾ, ਤਿੰਨ ਜਿਹੜੇ ਬੰਦੇ ਮਿਲੇ ਆਪਾਂ ਨੂੰ ਤੇ ਤਿੰਨਾਂ ਤੋਂ ਜਦੋਂ ਸਰਚ ਕਰਕੇ ਆਪਾਂ ਨੂੰ ਕਾਰ ਵਗੈਰਾ ਦੀ ਦੇ ਵਿੱਚ ਪੰਜ ਸੌ ਤੇ ਤਰਵੰਜਾ ਗ੍ਰਾਮ ਹੈਰੋਇਨ ਦੀ ਆਪਾਂ ਕੋਲ ਬਰਾਮਦਗੀ ਹੋਈ ਹੈ। ਜਿਹੜੇ ਤਿੰਨੇ ਬੰਦੇ ਸਨ, ਉਹ ਸਾਰੇ ਬੀੜ ਤਲਾਬ ਦੇ ਹੀ ਆਪਣੇ ਜਿਹੜਾ ਇੱਥੇ ਹੈਗਾ ਉਹ ਉੱਥੇ ਦੇ ਰਿਹਾਇਸ਼ੀ ਹੈਗੇ ਆ। ਇਹ ਜਿਹੜਾ ਸੰਜੀਵ, ਜਸਵਿੰਦਰ, ਸਤੀਸ਼ ਇੱਕ ਦੂਜੇ ਨੂੰ ਜਾਣਦੇ ਹੈਗੇ ਆ ਤੇ ਜਿਹੜਾ ਸੰਜੀਵ ਹੈਗਾ ਹੈ, ਇਹਦੇ ਤੇ ਪਹਿਲਾਂ ਵੀ ਜਿਹਨੂੰ ਵੀ ਕਹਿੰਦੇ ਤਿੰਨ ਮੁਕੱਦਮੇ ਇਹਦੇ ਤੇ ਹੈਗੇ ਆ। ਇੱਕ ਤਾਂ ਐਨਡੀਪੀਐਸ ਐਕਟ ਦਾ ਹੀ ਆ ਤੇ ਇੱਕ ਤਿੰਨ ਸੌ ਚਾਰ ਜਿਹੜੀ ਆਈਪੀਸੀ ਹੁੰਦੀ ਹੈ ਉਹਦਾ ਵਾ ਤੇ ਇੱਕ ਦੂਸਰਾ ਹੈਗਾ। ਤੋ ਇਹ ਥੋੜ੍ਹੇ ਸਮਾਂ ਪਹਿਲਾਂ ਹੀ ਜੇਲ੍ਹ ਤੋਂ ਆਏ ਨੇ। ਸੋ ਅਸੀਂ ਉਹਦਾ ਮੁਕੱਦਮਾ ਦਰਜ ਕਰਕੇ ਅੱਜ ਮੈਜਿਸਟਰੇਟ ਸਾਹਿਬ ਤੋਂ ਪੇਸ਼ ਕੀਤੇ ਸਨ, ਉਹਨਾਂ ਦਾ ਰਿਮਾਂਡ ਲਿਆ। ਹੁਣ ਪਤਾ ਕਰਾਂਗੇ ਕਿ ਕਿੱਥੋਂ ਲੈ ਕੇ ਆਉਂਦਾ ਸੀ ਤੇ ਕਿਹਨਾਂ ਨੂੰ ਗਾਂਹ ਗਾਂਹ ਇਹ ਵੇਚਦਾ ਸੀ।
ਇੰਨਾ ਇੰਨਾ ਚਿੱਟਾ ਜਿਹੜਾ ਲਗਾਤਾਰ ਬਠਿੰਡਾ ਦੇ ਵਿੱਚ, ਪਿਛਲੇ ਦਿਨੀਂ ਵੀ ਅੱਧਾ ਕਿਲੋ ਜਿਹੜਾ ਹੈਗਾ, ਉਹ ਤੋਂ ਪਹਿਲਾਂ ਵੀ ਇੰਨਾ, ਕੀ ਕਾਰਨ ਹੈ ਜਿਹੜਾ ਇੰਨਾ ਚਿੱਟਾ ਕਿਵੇਂ ਵਧਣ ਲੱਗ ਪਿਆ ਜੀ ਅਚਾਨਕ?
ਨਹੀਂ, ਇੱਦਾਂ ਨਹੀਂ, ਅਚਾਨਕ ਨਹੀਂ ਆਪਾਂ ਜੇ ਕਹਿ ਸਕਦੇ ਕਿ ਰੈਗੂਲਰ ਜਿੱਦਾਂ ਤੁਹਾਨੂੰ ਕਹਿੰਦੇ ਆ ਕਿ ਸਾਡੇ ਐਫਰਟਸ ਰੈਗੂਲਰ ਚੱਲੀ ਜਾ ਰਹੇ ਨੇ, ਸੋ ਤਾਂ ਹੀ ਕਈ ਵਾਰੀ ਕੋਈ ਟਰਾਂਜ਼ਿਟ ਵਾਲਾ ਫੜਿਆ ਜਾਂਦਾ। ਆਪਣਾ ਸ਼ਹਿਰ ਜਿੱਦਾਂ ਆਪਣਾ ਸ਼ਹਿਰ ਹੈਗਾ ਇਹ, ਟ- ਜਿਸਨੇ ਬਰਨਾਲੇ, ਚੰਡੀਗੜ੍ਹ ਜਾਣਾ, ਉਹ ਵੀ ਟਰਾਂਜ਼ਿਟ ਦੇ ਵਿੱਚ ਆ ਜਾਂਦਾ। ਕਈ ਦੂਸਰੇ ਜ਼ਿਲ੍ਹਿਆਂ ਦੇ ਇੱਥੇ ਆ ਕੇ ਰਹਿ ਰਹੇ ਆ, ਜਿੱਦਾਂ ਤੁਸੀਂ ਮਲੋਟ ਵਾਲੇ ਦੇਖੇ ਸੀ, ਕੰਮ ਮਲੋਟ ਜ਼ਿਆਦਾ ਕਰਦੇ ਸੀ, ਰਹਿੰਦੇ ਇੱਥੇ ਸੀ। ਤੇ ਹੁਣ ਬੀੜ ਤਲਾਬ ਜਿਹੜਾ ਹੈਗਾ ਆਪਣਾ, ਵੈਸੇ ਹੀ ਆਪਾਂ ਇੱਕ ਡਰੱਗ ਹੌਟਸਪੌਟ ਨੋਟੀਫਾਈਡ ਕੀਤਾ ਹੈਗਾ। ਸੋ ਉਹ ਕੰਮ ਕਰਦੇ ਰਹਿੰਦੇ ਆਪਾਂ ਤੇ ਉਹ ਫਿਰ ਉੱਦਾਂ ਦੇ ਉਹ ਜਿਹੜੇ ਬੰਦੇ, ਕਿਉਂਕਿ ਇਹੋ ਜਿਹੇ ਇਲਾਕਿਆਂ ਦੇ ਇਹੋ ਜਿਹੇ ਬੰਦਿਆਂ ਤੇ ਵੀ ਨਜ਼ਰ ਰਹਿੰਦੀ ਹੈ ਤੇ ਉਹ ਫਿਰ ਉਹ ਇਹ ਫੜੇ ਜਾਂਦੇ ਨੇ ਜੀ ਰੈਗੂਲਰ।
ਐਸਪੀਡੀ ਸਾਹਿਬ, ਪੁਲਿਸ ਜਦੋਂ ਫੜ ਲੈਂਦੀ ਹੈ, ਉਹਦੇ 'ਚ ਇਹ ਤਾਂ ਖੁਲਾਸਾ ਕਰ ਦਿੰਦੀ ਵੀ ਆਹ ਸਮਾਨ ਫੜ ਲਿਆ, ਬਟ ਉਹਦੇ ਵਿੱਚ ਕੀ ਹੈ, ਫਾਰਵਰਡ ਲਿੰਕ ਕੀ ਹੈ ਔਰ ਪਿਛਲਾ ਲਿੰਕ ਕੀ ਹੈ, ਇਹਦਾ ਕਦੇ ਖੁਲਾਸਾ ਨਹੀਂ ਕੀਤਾ ਗਿਆ।
ਹੂੰ ਹੂੰ ਇੱਦਾਂ ਹੀ ਜਿਹੜੀ ਹੂੰ।
ਦੇਖੋ, ਇੱਕ ਮਿੰਟ, ਸਵਾਲ ਹੈ ਇਹਦੇ ਨਾਲ ਹੀ ਅਟੈਚ ਹੈ।
ਹੂੰ।
ਚਾਲੀ ਕਿਲੋ ਹੈਰੋਇਨ ਦੇ ਮਾਮਲੇ 'ਚ ਸਭ ਤੋਂ ਵੱਡਾ ਜਿਹੜਾ ਮੁੱਖ ਹੈਗਾ ਦੋਸ਼ੀ, ਉਹ ਜਸਮੀਤ ਸਿੰਘ ਹੈ।
ਹੂੰ ਹੂੰ ਜਸਮੀਤ ਸਿੰਘ ਤੇ ਭਾਜੀ ਮੇਰਾ ਨਾਮ ਹੈ।
ਤਰਨਤਾਰਨ। ਉਹ ਨਹੀਂ ਨਹੀਂ, ਤਰਨਤਾਰਨ ਵਾਲਾ ਜੀ।
ਅੱਛਾ, ਹਾਂ, ਠੀਕ ਹੈ।
ਤਰਨ ਤਾਰਨ। ਤੇ ਉਹਦੇ ਚ
ਇੱਦਾਂ ਹੈ ਜੀ, ਮੈਂ ਤੁਹਾਡੀ ਸਵਾਲ ਦਾ ਵੈਸੇ ਜਦੋਂ ਤੁਸੀਂ ਅੱਜ ਇਹ ਕੱਲ੍ਹ ਦੋ ਤਿੰਨ ਦੀ ਦਰਮਿਆਨੀ ਰਾਤ ਫੜਿਆ, ਅੱਜ ਪੇਸ਼ ਕੀਤਾ, ਕੱਲ੍ਹ ਉਹਦੀ ਪੁੱਛ ਪੜਤਾਲ ਕਰਾਂਗੇ, ਫੇਰ ਹੀ ਬੈਕਵਰਡ ਤੇ ਫਾਰਵਰਡ ਲਿੰਕੇਜ ਦਾ ਪਤਾ ਲੱਗੂਗਾ। ਜਿਹੜੀ ਪ੍ਰੈਸ ਕਾਨਫਰੰਸ ਜਿੱਦਾਂ ਆਪਾਂ ਹੁਣ ਕਰ ਰਹੇ ਹਾਂ, ਇਹ ਤਾਂ ਤੁਰੰਤ ਮੌਕੇ ਤੇ ਹੁੰਦੀ ਹੈਗੀ ਹੈ। ਸੋ ਉਸ ਤੋਂ ਬਾਅਦ ਤੇ ਮੇਰਾ ਖਿਆਲ ਆਪਾਂ ਇੱਦਾਂ ਦੀ ਕੋਈ ਫਾਲੋ ਅਪ ਕਾਨਫਰੰਸ ਹੋਈ ਨਹੀਂ। ਜੇ ਉਹਦੇ 'ਚ ਹੁੰਦੀ ਹੈ ਤੇ ਉਹਦੇ 'ਚ ਫਿਰ ਇਸ ਚੀਜ਼ਾਂ ਦੇ ਖੁਲਾਸੇ ਹੁੰਦੇ ਨੇ ਇਹਦੇ 'ਚ। ਬਟ ਫਿਰ ਵੀ ਉਦੋਂ ਜਦੋਂ ਆਪਾਂ ਪ੍ਰਾਪਰਟੀ ਦਾ ਨੋਟਿਸ ਚਸਪਾ ਕੀਤਾ ਸੀ, ਉਦੋਂ 'ਚ ਵੀ ਦੱਸਿਆ ਸੀ ਕਿ ਬੰਦੇ ਕੁਝ ਆਇਡੈਂਟੀਫਾਈ ਕੀਤੇ ਆ, ਉਹਨਾਂ 'ਚੋਂ ਇੱਕ ਬੰਦਾ ਆਪਾਂ ਅਰੈਸਟ ਵੀ ਕਰ ਲਿਆ ਹੈਗਾ। ਸੋ ਰੈਗੂਲਰ ਸਾਡਾ ਪ੍ਰੋਸੈਸ ਚੱਲਦਾ ਰਹਿੰਦਾ, ਬਟ ਹਾਂ, ਕਿਉਂਕਿ ਪ੍ਰੈਸ ਕਾਨਫਰੰਸ ਮੋਮੈਂਟਰੀਲੀ ਉਸੇ ਵੇਲੇ ਹੁੰਦੀ ਹੈ, ਉਸ ਵੇਲੇ ਤੇ ਜੋ ਮੌਕੇ ਤੇ ਤੱਥ ਹੁੰਦੇ ਨੇ, ਜਿਹੜੇ ਬੜੇ ਬੰਦੇ ਬੰਦੇ ਫੜੇ ਹੁੰਦੇ, ਉਹੀ ਫਿਰ ਅਸੀਂ ਦੱਸ ਸਕਦੇ ਹਾਂ। ਜਦ ਤਾਈਂ ਤਾਂ ਸਾਨੂੰ ਵੀ ਨਹੀਂ ਪਤਾ ਕਿ ਕੌਣ ਹੋਰ ਹੈਗਾ ਤੇ ਆਪਾਂ ਨਹੀਂ ਕਰਾਂਗੇ।
ਸਰ, ਫਿਫਟੀ ਆ ਕਿੰਨੇ ਨਾਮ ਸੀ?
ਹਾਂਜੀ, ਇਹਦੀ ਹੁਣ ਅਸੀਂ ਜੀ ਤਫਤੀਸ਼ ਕਰਾਂਗੇ ਤੇ ਵੀ ਆਰਟੀਓ ਤੋਂ ਪਤਾ ਕਰਨ ਲੱਗਾਂਗੇ।
ਕਿਸੇ ਨਾਮ ਤੇ? ਇਹ ਫੜੀ ਕਿੱਥੇ ਗਈ, ਕਿਸ ਜਗ੍ਹਾ ਤੇ?
ਇਹ ਹਾਈਟੈਕ ਨਾਕਾ ਦਾ ਜੀ ਆਪਣਾ ਮੁਕਤਸਰ।
ਇਹ ਇਹ ਜਿਹੜੇ ਤਿੰਨੋਂ ਦੇ ਤਿੰਨੋਂ ਇੱਕੋ ਜਗ੍ਹਾ ਤੇ ਰਹਿਣ ਵਾਲੇ?
ਪਹਿਲਾਂ
ਬੀੜ ਤਲਾਬ ਦੇ ਭਾਈ ਸਾਰੇ, ਇੱਕ ਉੱਨੀ ਸਾਲ ਦਾ, ਇੱਕ ਚੌਵੀ ਦਾ, ਤੀਹ ਦਾ।
ਸੀ ਪਹਿਲਾਂ ਵੀ ਕੇਸਾਂ ਦੇ ਵਿੱਚ ਸ਼ਾਮਲ?
ਇੱਕ ਜਾਣੇ ਸੰਜੀਵ ਤੇ ਪਹਿਲਾਂ ਪਰਚਾ।
ਇਹ ਚੀਜ਼ ਦਾ ਕੀ
ਐਸਪੀ ਸਾਹਿਬ, ਜੇ ਗੱਲ ਕਰੀਏ ਕਿੰਨੇ ਟਾਈਮ ਤੋਂ ਇਹ ਚਿੱਟੇ ਦਾ ਕੰਮ ਕਰ ਰਹੇ ਸੀ?
ਦੇਖੋ ਜੀ, ਜਿਹੜਾ ਇਹਦੇ ਤੇ ਇੱਕ ਆਪਾਂ ਮੰਨ ਕੇ ਚੱਲੀਏ ਕਿ ਜਦੋਂ ਬੰਦਾ ਫੜਿਆ ਗਿਆ, ਉਹਦੇ ਰਡਾਰ ਤੇ ਆਉਂਦਾ। ਇੱਕ ਦੋ ਹਜ਼ਾਰ ਤੇਈ ਚ ਇਹਦੇ ਤੇ ਜਿਹੜਾ ਕਿ ਆਪਣੇ ਥਾਣਾ ਥਰਮਲ ਚ ਬਠਿੰਡੇ ਚ ਪਰਚਾ ਦਰਜ ਹੋਇਆ ਸੀ। ਜੇ ਆਪਾਂ ਉਹਨੂੰ ਮੰਨ ਕੇ ਚੱਲੀਏ ਤੇ ਕੱਟ ਆਫ ਡੇਟ ਤੇ ਤੇਈ ਦਾ ਤੇ ਹੈਗਾ ਹੀ ਹੈਗਾ ਜੀ।
ਇਹਨਾਂ ਦੇ ਵਿੱਚੋਂ ਇੱਕ ਜਣਾ ਜੇਲ੍ਹ ਤੋਂ ਛੁੱਟ ਕੇ ਆਇਆ?
ਇਹ ਸੰਜੀਵ ਕੁਮਾਰ ਹੀ। ਬਾਕੀ ਇਹਦੀ ਹਜੇ ਅਪਰਾਧਿਕ ਬੈ- ਜਿਹੜੀ ਪਿਛੋਕੜ ਵੈਰੀਫਾਈ ਕਰ ਰਹੇ ਆ ਇਹਦੇ ਸਾਹਮਣੇ ਤੇ ਇਹਦੇ ਤੇ ਪਰਚੇ, ਕਿਉਂਕਿ ਆਪਣੇ ਬਠਿੰਡੇ ਦੇ ਥਾਣਿਆਂ 'ਚ ਥਰਮਲ ਤੇ ਸਦਰ 'ਚ ਹੀ ਹੈਗੇ ਸੀ, ਸਾਹਮਣੇ ਆ ਗਏ ਨੇ। ਬਾਕੀਆਂ ਦਾ ਪਤਾ ਕਰ ਰਹੇ, ਹੋ ਸਕਦਾ ਕਿ ਉਹਨਾਂ ਤੇ ਵੀ ਹੋਵੇ।
ਇਹਦੀ ਕੀਮਤ ਕਿੰਨੀ ਕੁ ਬਣਦੀ ਹੈ ਟੋਟਲ ਪੂਰਾ?
ਕੀਮਤ ਦਾ ਮੈਨੂੰ ਨਹੀਂ ਜੀ ਪਤਾ, ਕੀਮਤ ਦਾ ਹੁਣ ਮੈਂ ਕਿੱਦਾਂ ਦੱਸ ਸਕਦਾ।
ਐਸਪੀਡੀ ਸਾਹਿਬ, ਇਹਦੇ ਚ ਜਿਹੜੀ ਮੁੱਢਲੀ ਪੁੱਛਗਿੱਛ ਕੀਤੀ ਗਈ ਹੈ, ਇਹਦੇ 'ਚ ਕੁਝ ਸਾਹਮਣੇ ਆਇਆ ਕਿ ਬੀੜ ਤਲਾਬ ਦੇ ਵਿੱਚ ਕਿਸ ਤਰ੍ਹਾਂ ਇਹ ਡਿਲੀਵਰੀ ਕਰਦੇ ਸੀਗੇ ਲਿਜਾ ਕੇ?
ਇਹ ਤੇ ਲੈ ਕੇ ਆ ਰਹੇ ਆ ਜੀ।
ਮੈਂ ਉਹੀ ਕਹਿ ਰਿਹਾ, ਨਹੀਂ ਲੈ ਕੇ ਤਾਂ ਜਿਵੇਂ ਤਾਂ ਜਾਣਗੇ।
ਹਾਂ, ਇਹ ਤੇ ਲੈ ਕੇ ਇਹ ਮੈਂ ਉਹ ਫਿਰ ਤੁਹਾਨੂੰ ਕਹਿ ਰਿਹਾ, ਹੁਣ ਮੈਂ ਰਿਮਾਂਡ ਤੇ ਲਿੱਤੇ ਨੇ ਬੰਦੇ, ਹੁਣ ਪੁੱਛ ਪੜਤਾਲ।
ਇਹ ਕੋਈ ਮਾੜਾ ਮੋਟਾ ਇਹ ਪਤਾ ਲੱਗਿਆ ਹੋਵੇ ਹੁਣ
ਮੁੱਢਲੀ ਪੁੱਛਗਿੱਛ ਤਾਂ
ਨਹੀਂ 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 ਨਹੀਂ, ਨਥਿੰਗ ਆਫ that, ਹਜੇ ਹੀ ਕਰਾਂਗੇ।
ਤੱਕ ਵੀ ਪੁੱਛ ਦੇ ਦੌਰਾਨ ਬੰਦੇ ਨੇ ਕਿੱਥੇ ਦੇਣਾ ਸੀਗਾ ਅੱਗੇ?
ਹਜੇ ਮੈਂ ਵੀਰੇ ਜੀ ਕਹਿ ਰਿਹਾ, ਹੁਣ ਅਸੀਂ ਸਾਡੇ ਹਜੇ ਬੰਦੇ ਕੋਰਟ 'ਚ ਹੀ ਖੜੋਤੇ ਹੈਗੇ ਆ, ਉਹਨਾਂ ਦਾ ਰਿਮਾਂਡ ਲਵਾਂਗੇ, ਫੇਰ ਹੀ ਇਹ ਸਾਰੀ ਚੀਜ਼ ਅੱਗੇ ਪੁੱਛ ਪੜਤਾਲ ਕਰਾਂਗੇ। ਸਟਿਲ ਬੰਦੇ ਕੋਰਟ 'ਚ ਹੀ।
ਐਸਪੀ ਸਾਹਿਬ, ਜੇ ਗੱਲ ਕਰੀਏ ਲੈ ਕੇ ਕਿੱਥੋਂ ਆਏ ਸੀਗੇ?
ਇਹ ਮੁਕਤਸਰ ਵੱਲ ਨੂੰ ਆ ਰਹੇ ਸੀ ਜੀ ਇਹ ਬੰਦੇ। ਹੋਰ ਕਿਹੜੇ ਇਨਵੋਲਵਡ ਹੈ, ਕਈ ਵਾਰੀ ਡ੍ਰੌਪ ਆਫ ਪੁਆਇੰਟ ਕੁਝ ਹੋਰ ਹੁੰਦਾ, ਕੁਝ ਹੋਰ ਹੁੰਦਾ, ਉਹ ਸਾਰੀਆਂ ਅਜੇ ਆਫਟਰ ਜਿਹੜੀਆਂ ਅੱਜ ਤੋਂ ਬਾਅਦ ਹੀ ਇਹ ਸਾਰੀਆਂ ਚੀਜ਼ਾਂ ਹੁਣ ਉਜਾਗਰ ਹੋਣ।
ਇਹ ਆਪ ਵੀ ਖੁਦ ਨਸ਼ਾ ਕਰਦੇ ਆ?
ਨਹੀਂ, ਇਹ ਤਿੰਨਾਂ 'ਚ ਕੋਈ ਨਹੀਂ ਕਰਦਾ।
ਇਹਦੇ ਚ ਇੱਕ ਗੱਲ ਇਹ ਵੀ ਹੈ ਨਾ ਜੀ, ਪਿਛਲੀ ਜਿਹੜੀ ਅੱਧਾ ਕਿਲੋ ਹੈਰੋਇਨ ਪਈ ਸੀ, ਉਹ ਜੇਲ੍ਹ ਦੇ ਵਿੱਚੋਂ ਨੈਟਵਰਕ ਚਲਾਇਆ ਜਾ ਰਿਹਾ ਸੀ, ਕਿ ਇਹ ਵੀ ਨੈਟਵਰਕ ਕਦੇ ਉਸੇ ਤਰ੍ਹਾਂ ਦਾ ਤਾਂ ਨਹੀਂ ਚੱਲ ਜਾਣਾ?
ਹੂੰ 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 ਇਹ ਜੇ ਇਦਾਂ ਦਾ ਹੋਏਗਾ ਤੇ ਉਹ ਸਾਹਮਣੇ ਆ ਜਾਊਗਾ ਬੰਦਾ, ਆਪਾਂ ਜੇਲ੍ਹ ਵਾਲਾ ਵੀ ਫਿਰ ਉਹ ਜੇ ਹੋਇਆ ਤਾਂ ਉਹ ਉਹ ਵੀ ਔਨ ਰਿਕਾਰਡ ਆ ਜਾਏਗਾ, ਉਸ ਉੱਤੇ ਵੀ ਕਾਰਵਾਈ ਕਰਾਂਗੇ।
ਕਪੂਰਥਲਾ ਤੋਂ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਗਿਆ ਸੀਗਾ ਦੋਸ਼ੀ, ਉਹਨੇ ਕੀ ਖੁਲਾਸਾ ਕੀਤਾ?
ਹਾਂ, ਲੈ ਕੇ ਆਏ ਸੀ, ਹਾਂਜੀ ਹਾਂ। ਨਹੀਂ ਦੇਖੋ ਜੀ, ਮੈਂ ਡਿਟੇਲ ਆਫ ਇਨਵੈਸਟੀਗੇਸ਼ਨ ਤੇ ਨਹੀਂ ਸ਼ੇਅਰ ਕਰੂੰਗਾ, ਕਿਉਂਕਿ ਉਹਦੇ 'ਚ ਜਿਹੜੇ ਬੰਦੇ ਆਏ ਹੁੰਦੇ ਧਿਆਨ 'ਚ ਤੇ ਸਾਹਮਣੇ ਆਏ ਹੁੰਦੇ, ਫਿਰ ਉਹ ਅਗਲੇ ਵੀ ਉਹ ਦੇਖਦੇ ਰਹਿੰਦੇ ਆ ਉਹ ਧਿਆਨ।
ਨਹੀਂ, ਉਸ ਦੇ ਵਿੱਚ।
ਤਾਂ ਕੁਝ ਕੁਝ ਨਾ ਕੁਝ ਤਾਂ ਹੈ ਹੈ ਬਿਲਕੁਲ ਹੈ। ਜੇ ਬੰਦਾ ਇਹੀ ਲੈ ਕੇ ਆਇਆ ਤਾਂ ਡੈਫੀਨਿਟਲੀ ਕਿਸੇ ਪਰਪਸ ਤੇ ਲੈ ਕੇ ਆਇਆ।
ਇਹਦੇ 'ਚ ਇੱਕ ਚੀਜ਼ ਤਾਂ ਇਹ ਤਾਂ ਕਲੀਅਰ ਹੋ ਗਈ ਹੋਣੀ ਹੈ ਵੀ ਉਹ ਸਰਕਾਰੀ ਨੰਬਰ ਤੋਂ ਇਹਨਾਂ ਨੂੰ ਕੰਟੈਕਟ ਕਰਦਾ ਸੀ ਜਾਂ ਪ੍ਰਾਈਵੇਟ ਮੋਬਾਈਲ ਰੱਖਿਆ ਹੋਇਆ ਸੀ ਜੇਲ੍ਹ 'ਚ।
ਮੈਂ ਫਿਰ ਮੈਂ ਮੈਂ ਤੁਹਾਨੂੰ ਕਹਿੰਦਾ ਜੀ, ਸਪੈਸੀਫਿਕਸ ਨਹੀਂ ਮੈਂ ਦੇ ਦੇ- ਦੇ ਸਕਦਾ, ਮੈਂ ਵੀ ਥੋੜਾ ਜਿਹਾ ਡਿਊਟੀ ਬਾਉਂਡ ਹਾਂ, ਕਿਉਂਕਿ ਇਨਵੈਸਟੀਗੇਸ਼ਨ ਵੀ ਫਿਰ ਸਾਡੀ ਨਾ ਪ੍ਰਭਾਵਿਤ ਹੁੰਦੀ ਹੈ।
ਹੋਰ ਦਿਨ ਉਹ ਕੀ ਕੀ ਕੰਮ ਕਰਦੇ ਸੀ?
ਇਹ ਕੰਮ ਕੀ ਇਹ ਇਹ ਜਿਹਨੂੰ ਕਿ ਲੱਕੜ ਦਾ ਕੰਮ ਕਰਦੇ ਆ ਜਾਂ ਇੱਕ ਤੇ ਬੇਰੁਜ਼ਗਾਰ ਆ, ਨਸ਼ੇ ਦਾ ਹੀ ਕੰਮ ਕਰਦਾ।